ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਠੀਕ ਹੋ ਸਾਰੇ ਜਣੇ? ਤੇ ਆਪਾਂ ਨੇ ਵੀਰੇ ਇੱਕ ਵੀਡੀਓ ਪਾਈ ਸੀਗੀ ਪਹਿਲਾਂ ਵੀ ਕਬੂਤਰਾਂ ਨੂੰ ਨਲਾਉਣਾ ਬਹੁਤ ਜ਼ਰੂਰੀ ਆ। ਤੇ ਆਪਾਂ ਵੀਰੇ ਹੁਣ ਇੱਕ ਵੀਡੀਓ ਹੋਰ ਪਾਉਣ ਲੱਗੇ ਆ। ਨਲਾਉਣ ਤੋਂ ਬਾਅਦ ਵੀਰੇ ਕਬੂਤਰਾਂ ਨੂੰ ਵੀਰੇ ਇੱਕ ਤਾਂ ਨਾਲ ਪਾਣੀ ਰੱਖ ਦਿਓ ਤੇ ਨਲਾ ਕੇ ਵੀਰੇ ਕਬੂਤਰ ਬਾਹਰ ਕੱਢ ਦਿਓ, ਠੀਕ ਹੈ ਜੀ। ਬਾਹਰ ਵੀਰੇ ਬੈਠ ਕੇ ਕਬੂਤਰ ਐਨ ਵਧੀਆ ਤਰੀਕੇ ਨਾਲ ਧੁੱਪਾਂ ਸੇਕ ਲੈਣਗੇ, ਨਾਲੇ ਆਪਣੇ ਫੰਗ ਸੁਕਾ ਲੈਣਗੇ, ਠੀਕ ਹੈ ਜੀ। ਖੁੱਡੇ ਨੂੰ ਕਰ ਦਿਓ ਸਾਫ਼, ਖੁੱਡਾ ਜ਼ਰੂਰ ਸਾਫ਼ ਕਰ ਦਿਓ ਵੀਰੇ, ਹੋਰ ਕਿਤੇ ਖੁੱਡਾ ਵਿੱਚ ਗਿੱਲਾ ਹੀ ਰੱਖ ਲਓ, ਖੁੱਡਾ ਸਾਫ਼ ਕਰ ਦਿਓ ਤੇ ਕਬੂਤਰਾਂ ਨੂੰ ਕੱਢ ਦਿਓ ਬਾਹਰ ਵੀਰੇ। ਇੱਥੇ ਵੀਰੇ ਇਹ ਆਪਣੇ ਆਪ ਐਨ ਵਧੀਆ ਤਰੀਕੇ ਨਾਲ ਨਹਾ ਕੇ ਹੌਲੀ ਹੌਲੀ ਆਪਣੇ ਆਪ ਫੰਗ ਸੁਕਾਈ ਜਾਣਗੇ, ਠੀਕ ਹੈ ਜੀ। ਤੇ ਇੱਦਾਂ ਵੀਰੇ ਧੁੱਪਾਂ ਲੱਗ ਜੂ, ਨਾਲੇ ਇੱਕ ਤਾਂ ਇਹਨਾਂ ਨੂੰ, ਇੱਕ ਫਿਰ ਇਹਨਾਂ ਦੇ ਫੰਗ ਸੁੱਕ ਜਾਣਗੇ ਵੀਰੇ, ਜਿਹੜੀ ਲੀਖਾਂ ਲੂਖਾਂ ਜਿਹੀਆਂ ਹੋਣਗੀਆਂ ਵੀਰੇ ਸਾਰੀਆਂ ਝੜ ਜਾਣਗੀਆਂ, ਨਾਲੇ ਹੌਲੀ ਹੌਲੀ ਕਬੂਤਰ ਵੀਰੇ ਝਾੜੇ ਪੈਣ ਲੱਗ ਜਾਣਗੇ। ਤੁਹਾਨੂੰ ਵੀਰੇ ਆਪਣੇ ਆਪ ਪਤਾ ਲੱਗ ਜਾਣਾ, ਨਹਾਉਣ ਤੋਂ ਬਾਅਦ ਕਬੂਤਰ ਝਾੜੇ ਬਹੁਤ ਜਲਦੀ ਪੈਂਦਾ ਵੀਰੇ। ਵੀ ਜਿਹੜਾ ਹੋਈ ਤੁਹਾਡੇ ਆਪਣੇ ਕੀ ਕਹਿੰਦੇ ਨੇ ਉਹਨੂੰ ਵੀ ਬਾਜ਼ੀਆਂ ਮੌਕੇ ਝੜ ਜਾਂਦੇ ਨੇ ਕਈਆਂ ਦੇ ਕਬੂਤਰਾਂ ਦੇ ਫੰਗ, ਵੀ ਉਹ ਹੁਣ ਹੁਣ ਝਾੜ ਲੈਣਗੇ ਮਹੀਨੇ ਦੋ ਮਹੀਨੇ ਦੇ ਵਿੱਚ ਵਿੱਚ। ਜਿਹੜੇ ਹੁਣ ਆਪਣੇ ਕੋਲ ਫਰਵਰੀ, ਜਨਵਰੀ, ਫਰਵਰੀ, ਮਾਰਚ, 3 ਮਹੀਨੇ ਪਏ ਨੇ ਜਾਣੀ ਹਜੇ, ਪਹਿਲਾਂ ਪਹਿਲਾਂ ਝਾੜ ਲੈਣਗੇ। ਦੁਬਾਰਾ ਵੀਰੇ ਮੁੜ ਕੇ ਫਿਰ ਲੇਟ ਹੀ ਝਾੜਦੇ ਹੁੰਦੇ ਨੇ ਇਹ। 6-6 ਮਹੀਨਿਆਂ ਦੀ ਵੀਰੇ ਵੈਲਿਡਿਟੀ ਹੁੰਦੀ ਹੈ ਫੰਗਾਂ ਦੀ। ਬਾਵੇ ਇੱਕ ਇੱਕ ਕਬੂਤਰ ਮੈਨੂੰ ਲੱਗਦਾ ਵੀਰੇ ਪੂਰਾ ਸਰ ਤਾਂ ਤਕਰੀਬਨ ਵੀ ਉਹੀ ਬਾਜ਼ੀਆਂ ਮੌਕੇ ਰਹਿੰਦਾ ਹੁੰਦਾ ਇੱਕ ਮਹੀਨੇ, ਉਦੋਂ ਬਾਅਦ ਫੰਗ ਝਾੜਨ ਲੱਗ ਜਾਂਦਾ ਦੁਬਾਰਾ ਵੀਰੇ ਕਲੀਆਂ 'ਚੋਂ, ਠੀਕ ਹੈ ਜੀ। ਤੇ ਕਬੂਤਰਾਂ ਨੂੰ ਇੱਕਣਾ ਵੀਰੇ ਲਵਾਓ ਧੁੱਪ ਨਿਆਰੇ ਨਾਲ ਆਪਣਾ ਜਿਹੜਾ ਸੁਕਾਉਣ ਆਪਣਾ ਪਿੰਡਾ ਪੁੰਡਾ, ਜਿਹੜੇ ਹੋਰ ਮਾੜਾ ਮੋਟਾ ਇਹਨਾਂ ਦੇ ਲੱਗਿਆ ਲੁੱਗਿਆ ਹੁੰਦਾ ਉਹ ਸਾਫ਼ ਕਰ ਦਿੰਦੇ ਨੇ ਵੀਰੇ। ਇੱਦਾਂ ਇਹ ਕਬੂਤਰ ਸੁਨੱਖੇ ਲੱਗਣ ਲੱਗ ਜਾਂਦੇ ਨੇ ਵੀਰੇ। ਮੇਨ ਵੱਡੀ ਗੱਲ ਇਹ ਆ ਸਭ ਤੋਂ, ਜਿਵੇਂ ਮਾੜਾ ਮੋਟਾ ਬਿੱਠ ਬੁੱਠ ਲੱਗੀ ਹੁੰਦੀ ਆ ਉਹ ਧੋਤੀ ਜਾਂਦੀ ਆ ਕਬੂਤਰ ਦੀ। ਆਪਣੀ ਮਰਜ਼ੀ ਨਾਲ ਨਹਾਵੇ ਵੀਰੇ ਕਬੂਤਰ ਤਾਂ ਬਾਹਲਾ ਵਧੀਆ ਰਹਿੰਦਾ, ਜੇ ਫੜ ਕੇ ਨਹਾਉਣਾ ਨਹਾ ਵੀ ਸਕਦੇ ਆਪਾਂ, ਮਰਜ਼ੀ ਨਾਲ ਨਹਾ ਲਊ ਕਬੂਤਰ ਵੀਰੇ। ਐਂ ਆ ਉਹਦਾ ਵੀ ਜਿੱਥੋਂ ਜਿੱਥੋਂ ਜੀਅ ਕਰਦਾ ਉੱਥੋਂ ਮਲ ਮਲ ਨਹਾਉਂਦਾ ਕਬੂਤਰ ਵੀਰੇ ਇਹ। ਦੇਖਿਓ ਕਦੇ ਪਾਣੀ ਰੱਖ ਕੇ ਕਬੂਤਰਾਂ ਨੂੰ, ਠੀਕ ਆ ਜੀ। ਬਹੁਤ ਤਾਂ ਕਬੂਤਰਾਂ ਨੂੰ ਪਾਣੀ ਰੱਖਦੇ ਨੇ ਵੀਰੇ, ਕਈ ਰੱਖਦੇ ਹੈ ਨਹੀਂ, ਅਗਲਾ ਕਹਿੰਦਾ ਵੀ ਨਹੀਂ ਕਾਹਨੂੰ ਪਾਣੀ ਰੱਖਣਾ, ਗੰਦੇ ਹੋ ਜਾਣਗੇ ਜਾਂ ਕਿੱਥੇ ਗਿੱਲਾ ਕਰ ਦੇਣਗੇ। ਤਾਂ ਵੀਰੇ ਰੱਖ ਕੇ ਦੇਖਿਓ ਆਪਣੇ ਕਹੇ 'ਤੇ ਇੱਕ ਵਾਰ, ਜਿਹੜੇ ਨਵੇਂ ਵੀਰ ਨੇ, ਬਾਕੀ ਪੁਰਾਣੇ ਤਾਂ ਰੱਖਦੇ ਹੀ ਨੇ। ਬੜੇ ਕਬੂਤਰਾਂ ਨੂੰ ਵੀ ਨਲਾ ਸਕਦੇ ਆ ਵੀਰੇ ਇੱਦਾਂ ਆਪਾਂ, ਤੇ ਉੱਡਣ ਵਾਲਿਆਂ ਨੂੰ ਵੀ। ਇਹ ਆਪਣੇ ਸਾਰੇ ਵੀਰੇ ਉੱਡਣ ਵਾਲੇ ਕਬੂਤਰ ਨੇ, ਬਾਜੀ ਛੱਡਣੇ ਵਾਲੇ, ਠੀਕ ਆ ਜੀ। ਤੇ ਨਲਾਉਣ ਤੋਂ ਬਾਅਦ ਵੀ ਇਹ ਧੁੱਪਾਂ ਬਹੁਤ ਜ਼ਰੂਰੀ ਆ, ਠੀਕ ਆ ਜੀ। ਉਹਨੇ ਤਾਂ ਹੀ ਵੀਡੀਓ ਪਾਈ ਆ ਵੀਰੇ ਵੀ ਆਪਾਂ ਵੀ ਧੁੱਪਾਂ ਦੇ ਵਿੱਚ ਛੱਡੇ ਹੋਏ ਨੇ ਕਬੂਤਰ ਆਪਣੇ। ਇੱਕ ਕੁਛ ਤਾਂ ਛਤਰੀ 'ਤੇ ਬੈਠੇ ਨੇ, ਕੁਛ ਤਾਂ ਥੱਲੇ ਬੈਠੇ ਨੇ, ਠੀਕ ਆ ਜੀ। ਚਲੋ ਠੀਕ ਆ ਵੀਰ, ਧੰਨਵਾਦ ਜੀ ਸਾਰਿਆਂ ਦਾ, ਓਕੇ ਜੀ।